ਟਾਇਰਾਂ ਦੇ ਵਿੱਚ ਅਲਾਏ ਵੀਲ, ਠੀਕ ਆ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ। ਇਹ ਗੱਡੀ ਆਪਾਂ ਅੰਦਰੋਂ ਤੁਹਾਨੂੰ ਦਿਖਾ ਦਿੰਦੇ ਆ ਬਾਈ, ਸਪੇਸ ਥੋੜੀ ਸੀਗੀ, ਠੀਕ ਆ, ਚੈੱਕ ਕਰੋ, ਸਾਫ ਸੁਥਰੀ ਪਈ ਆ ਬਾਈ ਗੱਡੀ, ਠੀਕ ਆ, ਅੰਦਰੋਂ ਵੀ। ਤੇ ਲੈ ਉਹ ਵੀ ਸੀਟ cover ਵਗੈਰਾ ਦੇਖ ਲਓ।
ਇਹਦੇ ਵਿੱਚ LCD ਲਵਾ ਕੇ ਦਵਾਂਗੇ, ਤਾਂ ਹੀ ਬਕਸਾ ਜਿਹਾ ਖੋਲਿਆ ਪਿਆ।
ਬਕਸਾ ਬਾਈ ਖੋਲਿਆ, ਠੀਕ ਆ, LCD ਇਹਦੇ ਵਿੱਚ ਤੁਹਾਨੂੰ ਲਵਾ ਕੇ ਦਿੱਤੀ ਜਾਊਗੀ। ਬਾਕੀ ਜਿਹੜੀ 32 ਇੰਚੀ LED ਆ, ਉਹ ਫਰੀ ਨਾਲ ਮਿਲਣੀ ਮਿਲਣੀ ਆ ਤੁਹਾਨੂੰ ਲੱਖ ਤੋਂ ਉੱਪਰ ਗੱਡੀ ਜਿਹੜੀ। ਮਿੱਤਰੋ, ਅੱਜ ਆਪਾਂ ਦੁਬਾਰੇ ਫੇਰ ਤੁਹਾਨੂੰ ਨਾ ਬਰਨਾਲੇ ਦੇ ਵਿੱਚ ਲੈ ਕੇ ਆਏਗੇ Bhangu Motor Garage ਤੇ ਬਾਈ ਹਰਦੀਪ ਕੋਲੇ। ਤੇ ਵੀਡੀਓ ਨੂੰ ਨਾ ਸਕਿਪ ਨਾ ਕਰੋ, ਲਾਸਟ ਤੱਕ ਜ਼ਰੂਰ ਦੇਖੋ। ਰੇਟ ਵੀ ਬਾਈ ਤੁਹਾਨੂੰ ਬਾਕਮਾਲ ਰੇਟ ਦੇ ਦਾਂਗੇ, ਠੀਕ ਆ, ਤੇ ਤੋਹਫਾ ਦੇਵਾਂਗੇ ਆਪਾਂ ਤੁਹਾਨੂੰ। ਪਹਿਲਾਂ ਦੱਸ ਦਈਏ, ਜਿਹੜੀ ਗੱਡੀ ਲੱਖ ਤੋਂ ਉੱਪਰ ਹੋਊਗੀ, ਠੀਕ ਆ, 32 ਇੰਚੀ LED ਫਰੀ ਦਿੱਤੀ ਜਾਣੀ ਆ ਗੱਡੀ ਦੇ ਨਾਲ ਤੁਹਾਨੂੰ, ਠੀਕ ਆ ਬਾਈ। ਵੱਡਾ ਦਾਅਵਾ ਕਰਤਾਗਾ। ਤੇ ਪੇਜ ਨੂੰ ਫੋਲੋ ਕਰਕੇ ਆ ਜਾਓ, ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਜਾਓ। ਆਜੋ ਆਪਾਂ ਅੱਗੇ ਵੀਰ ਨਾਲ ਕਰਦੇ ਆ ਗੱਲਬਾਤ, ਸਾਰੀਆਂ ਗੱਡੀਆਂ ਦੀ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਕੀ ਹਾਲ?
ਵਧੀਆ ਬਾਈ ਜੀ, ਹੋਰ ਠੀਕ ਹੋ?
ਹਾਂ, ਠੀਕ ਹੈ।
ਤੇ ਬਾਈ ਪਹਿਲੀ ਆਪਣੀ ਆ ਗਈ ਜੀ।
ਇਹ 2015 ਮਾਡਲ ਆ ਬਾਈ।
15 ਮਾਡਲ i10 ਬਾਈ।
i10, ਹਾਂਜੀ।
ਜੀ।
2 ਲੱਖ ਰੁਪਿਆ ਰੇਟ ਹੈ ਇਹਦਾ।
2 ਲੱਖ ਰੁਪਈਆ।
ਹਾਂ, ਤੇ 2 ਲੱਖ ਦੇ ਤੇ ਲੋਨ ਹੋ ਜੂਗਾ।
ਮਤਲਬ ਪੂਰਾ ਹੀ ਲੋਨ ਹੋ ਜਾਊਗਾ।
ਹਾਂ ਹਾਂ ਬਾਈ।
LCD ਫਰੀ।
ਹਾਂਜੀ।
LCD ਬਾਈ ਹਰੇਕ ਗੱਡੀ ਦੇ ਨਾਲ ਤੁਹਾਨੂੰ ਫਰੀ ਮਿਲਣੀ ਆ। ਮਾੜੀ ਮੋਟੀ ਰੰਗ ਦੀ ਟੱਚਿੰਗ ਹੋਊਗੀ।
ਹਾਂਜੀ, ਟੱਚਿੰਗ ਵਚਿੰਗ।
ਬਾਕੀ ਗੱਡੀ ਬਾਈ ਇੰਜਨ ਗੇਅਰ ਦੀਆਂ ਸਾਰੀਆਂ ਗੱਡੀਆਂ ਓਕੇ ਮਿਲਣਗੀਆਂ।
ਹਾਂਜੀ।
ਦੂਜੀ ਬਾਈ ਆਪਣੀ?
ਇਹ ਹੈਗੀ ਆ ਬਾਈ 2008 ਮਾਡਲ, 1,35,000 ਦੀ।
1,35,000 ਦੀ।
28 ਤੱਕ ਪਾਸ।
28 ਤੱਕ ਪਾਸਿੰਗ ਆ। ਅੰਦਰੋਂ ਬਈ ਗੱਡੀਆਂ ਸਾਰੀਆਂ ਸਾਫ਼ ਸੁਥਰੀਆਂ, ਠੀਕ ਆ। ਆਪਣੇ ਕੋਲ ਸਪੇਸ ਘੱਟ ਨਹੀਂ, ਆਪਾਂ ਅੰਦਰੋਂ ਵੀ ਗੱਡੀ ਦਿਖਾ ਦਿੰਦੇ ਤੁਹਾਨੂੰ। ਤੇ ਤੀਜੀ ਆ ਗਈ ਆਪਣੀ ਇਹ ਬਾਈ ਜੀ।
ਇਹ 2013 ਮਾਡਲ ਆ, ਡੀਜ਼ਲ ਦੀ ਆ।
ਡੀਜ਼ਲ ਦੀ।
ਹਾਂ, 2,70,000 ਦੀ ਆ।
ਠੀਕ ਹੈ ਜੀ।
ਇਹਦੇ 2 ਲੱਖ ਵਾਂਗੂ ਲੋਨ ਵੀ ਹੋ ਜੂ।
ਮੌਕੇ ਤੇ ਮਾਣ ਤਾਨ ਵੀ ਹੋ ਜੂ।
ਮਾਨਦਾਨ ਤਾਂ ਹੋ ਜੂ ਵਿੱਚ।
ਠੀਕ ਹੈ ਬਾਈ ਜੀ। ਇਹ ਦੋ ਕੇ ਫੋਰਡ ਦੀ ਹੈਗੀ ਨਾ ਬਾਈ ਜੀ?
ਨਹੀਂ, ਇਹ ਫੀਏਟ ਦੀ ਗੱਡੀ ਆ।
ਫੀਏਟ ਦੀ।
ਫੀਏਟ ਦੀ ਪੁੰਟੋ।
ਪੋਂਟੋ।
ਹਾਂ, ਇਹ ਵਧੀਆ 24-25 ਦੀ ਐਵਰੇਜ ਆ, ਮਜ਼ਬੂਤ ਬਹੁਤ ਆ ਗੱਡੀ ਇਹ।
ਠੀਕ ਹੈ ਜੀ।
ਇਹ 2011 ਮਾਡਲ ਆ, 26 ਤੱਕ ਪਾਸ ਆ, 1,35,000 ਦੀ ਆ।
ਓਨਲੀ 1,35,000 ਦੀ।
ਹਾਂਜੀ।
ਲਓ ਚੱਕ ਲਓ ਬਈ, ਤੋਹਫੇ ਹੀ ਆ, ਠੀਕ ਆ।
ਇਹ ਆ ਗੱਡੀ ਹੈਗੀ ਆ 2011 ਮਾਡਲ ਆ, 26 ਤੱਕ ਪਾਸ ਆ।
ਇਦੋਂ ਅੱਗੇ 11 ਜੀ।
ਇਹਦਾ ਰੇਟ ਹੈਗਾ 1,80,000।
ਨੰਬਰ ਪੰਜਾਬ ਦਾ।
ਨੰਬਰ ਪੰਜਾਬ।
ਲਓ ਬਈ, PB 13 number ਦੀ ਆ, ਠੀਕ ਆ। ਚੱਕ ਲਓ ਕਰਾ ਕਿਸੇ ਵੀ ਵੀਰ ਨੇ, ਠੀਕ ਆ, ਗੱਡੀ ਲੈਣੀ ਆ। ਟਾਇਰਾਂ ਦੇ ਵਿੱਚ ਅਲਾਏ ਵੀਲ, ਠੀਕ ਆ, ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਪਈ ਆ। ਇਹ ਗੱਡੀ ਆਪਾਂ ਅੰਦਰੋਂ ਤੁਹਾਨੂੰ ਦਿਖਾ ਦਿੰਦੇ ਆ ਬਾਈ, ਸਪੇਸ ਥੋੜੀ ਸੀਗੀ, ਠੀਕ ਆ, ਚੈੱਕ ਕਰੋ, ਸਾਫ ਸੁਥਰੀ ਪਈ ਆ ਬਾਈ ਗੱਡੀ, ਠੀਕ ਆ, ਅੰਦਰੋਂ ਵੀ। ਤੇ ਲੈ ਉਹ ਵੀ ਸੀਟ cover ਵਗੈਰਾ ਦੇਖ ਲਓ।
ਇਹਦੇ ਵਿੱਚ LCD ਲਵਾ ਕੇ ਦਵਾਂਗੇ, ਤਾਂ ਹੀ ਬਕਸਾ ਜਿਹਾ ਖੋਲਿਆ ਪਿਆ।
ਬਕਸਾ ਬਾਈ ਖੋਲਿਆ, ਠੀਕ ਆ, LCD ਇਹਦੇ ਵਿੱਚ ਤੁਹਾਨੂੰ ਲਵਾ ਕੇ ਦਿੱਤੀ ਜਾਊਗੀ। ਬਾਕੀ ਜਿਹੜੀ 32 ਇੰਚੀ LED ਆ, ਉਹ ਫਰੀ ਨਾਲ ਮਿਲਣੀ ਮਿਲਣੀ ਆ ਤੁਹਾਨੂੰ ਲੱਖ ਤੋਂ ਉੱਪਰ ਗੱਡੀ ਜਿਹੜੀ। ਇਦੋਂ ਅੱਗੇ ਇਹ ਵੀ ਡਿਜ਼ਾਇਰ ਬਾਈ ਜੀ।
ਇਹ 2012 ਮਾਡਲ ਆ।
12 ਜੀ।
ਹਾਂ, 27 ਤੱਕ ਪਾਸ ਆ, 2,25,000 ਦੀ ਆ।
2,25,000 ਦੀ।
ਹਾਂਜੀ।
VDI ਆ?
ਹਾਂ, ਇਹ VDI ਹੈ।
VDI। ਲਓ ਵੀ ਚੱਕ ਲਓ ਕਰਾਂ।
ਹਾਂਜੀ।
ਤੇ ਇਦੋਂ ਅੱਗੇ ਸਵਿਫਟ ਬਾਈ ਜੀ।
ਇਹ 2008 ਮਾਡਲ ਆ।
8 ਮਾਡਲ, ਪਾਸਿੰਗ ਬਾਈ ਦੀ?
ਹਾਂਜੀ, 28 ਤੱਕ, ਇਹ 30 ਤੱਕ ਪਾਸ ਕਰਾ ਕੇ ਦਵਾਂਗੇ ਸਰ।
30 ਤੱਕ ਪਾਸਿੰਗ।
ਹਾਂ, 1,65,000 ਰੁਪਏ ਚ ਡੀਜ਼ਲ ਦੀ ਆ।
ਲਓ ਬਈ 30 ਤੱਕ ਪਾਸਿੰਗ ਕਰਾ ਕੇ ਦਿੱਤੀ ਜਾਊਗੀ, ਡੀਜ਼ਲ ਦੀ ਕਾਰ ਆ, 1,65,000 ਦੀ।
65,000। ਹਾਂਜੀ।
ਮੌਕੇ ਤੇ ਮਾਣ ਤਾਨ ਹੋਊ ਸਾਰੀਆਂ ਚੋਂ।
ਹੋ ਜੂ, ਹੋ ਜੂ, ਹੋ ਜੂ।
ਲਓ ਇਦੋਂ ਅੱਗੇ ਮੋਹਾਲੀ ਨੰਬਰ ਦੀ।
2005 ਮਾਡਲ। ਹਾਂ, 26 ਤੱਕ ਪਾਸ।
ਜੀ।
1,20,000 ਦੀ।
1,20,000 ਦੀ।
ਹਾਂਜੀ।
ਚੱਕੋ ਬਈ, ਇਦੋਂ ਅੱਗੇ ਇਹ ਵਾਲੀ ਵੀਰੇ?
ਇਹ ਹੈਗੀ ਆ 2007 ਮਾਡਲ ਆ, 27 ਤੱਕ ਪਾਸ ਆ।
ਜੀ।
ਇਹ ਹੈਗੀ 1,35,000 ਰੁਪਏ ਦੀ।
1,35,000 ਦੀ। ਉਹ ਸਾਈਡ ਜਿੱਤੇ ਲਾਈ ਪਈ ਆ, ਉਹ ਵੀ ਦੇ ਦੇ ਯਾਰ।
ਹਾਂਜੀ, ਉਹ ਵੀ ਹੈ, ਵਿੱਚ ਦੋ ਗੱਡੀਆਂ ਗਈਆਂ ਵੀ ਨੇ।
ਠੀਕ ਹੈ ਜੀ।
ਇੱਥੋਂ ਦੋ ਗੱਡੀਆਂ ਚੱਕਦੀਆਂ।
ਜੀ ਜੀ, ਆਹ ਵਾਲੀ?
ਉਹ ਹਾਂ, ਇਹ ਹੈਗੀ ਆ 2011 ਮਾਡਲ।
11।
ਹਾਂਜੀ, ਗੱਡੀ ਬਹੁਤ ਘੈਂਟ ਆ ਇਹ।
ਠੀਕ ਹੈ ਜੀ।
ਇਹਦਾ ਰੇਟ ਹੈਗਾ 1,30,000 ਰੁਪਿਆ।
1,30,000।
ਹਾਂ, ਇੱਕ ਚਿੱਟੀ ਫਿਗੋ ਹੋਰ ਇੱਥੇ ਖੜੀ ਸੀਗੀ, ਉਹ ਗਈ ਵੀ ਆ।
ਠੀਕ ਹੈ, ਠੀਕ ਹੈ।
11 ਮਾਡਲ, ਉਹ 1,20,000 ਦੀ ਆ।
ਇਹ 1,30,000 ਦੀ, ਉਹ 20 ਦੀ ਆ।
ਹਾਂ, ਹਾਂਜੀ ਹਾਂਜੀ
ਠੀਕ ਆ, ਤੇ ਗੱਡੀਆਂ ਬਾਈ ਓਕੇ ਆ, ਠੀਕ ਆ। ਅੰਦਰੋਂ ਅੰਦਰੋਂ ਸਾਫ ਆ ਗੱਡੀਆਂ ਵੀਰੇ ਵੀ।
ਹਾਂਜੀ ਹਾਂਜੀ।
ਲੈ ਵੀ ਝਾਤ ਮਰਾਈ ਕਰ ਅੰਦਰੋਂ ਇੰਟੀਰੀਅਰ ਤੇ। ਲੈ ਵੀ ਚੈੱਕ ਕਰ ਲਓ, ਗੱਡੀ ਸਾਫ ਸੁਥਰੀ ਪਈ, ਠੀਕ ਆ। ਬਾਹਰ ਖੜੀਆਂ ਕਰਕੇ ਗਰਦਾ ਜ਼ਰੂਰ ਪਿਆ ਬਈ, ਬਾਕੀ ਗੱਡੀਆਂ ਓਕੇ ਆ ਗਈਆਂ। ਇੰਜਨ ਗੇਅਰ ਦੀਆਂ ਹੋ ਗਈਆਂ, ਠੀਕ ਆ। ਕੋਈ ਲੱਗੀ ਵੱਜੀ ਨਹੀਂ ਗੱਡੀ ਹੋਣੀ ਬਾਈ ਕੋਲੇ, ਠੀਕ ਆ। ਤੇ ਰੇਟ ਚੋਂ ਮਾਣ ਤਾਣ ਮੌਕੇ ਤੇ ਬਾਈ ਹੋਈ ਤੁਹਾਡਾ ਸਾਰੀਆਂ ਗੱਡੀਆਂ 'ਚ ਹੀ। ਤੇ ਨੰਬਰ ਆਪਾਂ ਸਕਰੀਨ ਤੇ ਪਾ ਦੇ, ਵੀਰ ਤੇ ਸੰਪਰਕ ਜ਼ਰੂਰ ਕਰ ਲਿਓ ਬਾਈ। ਆਉਣਾ ਕਿੱਥੇ ਦੁਬਾਰਾ ਆਪਾਂ ਤੁਹਾਨੂੰ ਫੇਰ ਦੱਸ ਦਈਏ, ਬਰਨਾਲੇ ਦੇ ਵਿੱਚ ਆਉਣਾ ਤੁਸੀਂ ਭੰਗੂ ਮੋਟਰ ਗੈਰੇਜ ਤੇ। ਲੋਕੇਸ਼ਨ ਬਾਈ ਆਪਣੀ ਕਿੱਥੇ ਜੀ?
ਲੋਕੇਸ਼ਨ ਆਪਣੇ ਸੱਜੇ ਹੱਥ IT ਚੌਂਕ ਆ ਵੀਰੇ, ਤੇ ਖੱਬੇ ਹੱਥ ਟੀ ਪੁਆਇੰਟ ਆ, ਵਿੱਚ ਵਿਚਾਲੇ ਜੇ ਹੈ।
ਠੀਕ ਹੈ ਜੀ। ਇੱਧਰ ਬਾਈ ਨਿਗਾਹ ਮਰਾ ਦੀ ਮਾੜੀ ਜੀ। ਐ ਸਾਈਡ ਤੇ ਬਾਈ ਜੀ ਰਹਿ ਗਿਆ ITI ਚੌਂਕ, ਇੱਧਰ ਹੀ ਸਾਈਡ ਝਾਤ ਮਰਾ ਦੇ ਮਾੜਾ ਜਿਹਾ। ਫਰਵਾਹੀ ਵਾਲੀ ਚੁੰਗੀ ਬਾਈ ਨੇੜੇ, ਨੇੜੇ ਫਰਵਾਹੀ ਵਾਲੀ ਚੁੰਗੀ, ਭੰਗੂ ਮੋਟਰ ਗੈਰੇਜ ਤੇ ਉਧਰ ਨਿਗਾਹ ਮਰਾ ਦੇ ਬਾਈ ਮਾੜੀ ਜੀ।
ਇਹ ਫਰਵਾਹੀ ਵਾਲੀ ਚੁੰਗੀ।
ਭੰਗੂ ਮੋਟਰ ਗੈਰੇਜ ਦਾ ਬੋਰਡ ਲੱਗਿਆ ਬਾਈ ਦਾ, ਠੀਕ ਆ। ਤੇ ਨੰਬਰ ਸਕਰੀਨ ਤੇ ਸੰਪਰਕ ਕਰ ਲਿਓ, ਜਲਦੀ ਆ ਜਾਓ ਬਾਈ ਫਿਰ। ਧੰਨਵਾਦ ਜੀ।